ਮਿੱਤਰੋ, ਬਛੇਰਾ ਲੈ ਕੇ ਆਏ ਆ ਤੁਹਾਡੇ ਵਾਸਤੇ ਅੱਜ ਮੈਂ, ਤੇ ਬਛੇਰੇ ਦੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਅੱਗੇ ਵੀਡੀਓ 'ਚ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਤੇ ਕਰਦੇ ਆ ਮੇਰੇ ਵੀਰ ਭਰਾਵੋ ਬਛੇਰੇ ਦੀ ਡਿਟੇਲ ਬਾਰੇ ਗੱਲਬਾਤ। ਤੇ ਬਛੇਰੇ ਦੀ ਉਮਰ ਹੈਗੀ ਹੈ ਜੀ ਗਿਆਰਾਂ ਮਹੀਨੇ ਤੇ ਅਠਵੰਜਾ ਉਨਾਹਠ ਇੰਚ ਹਾਈਟ ਹੈ। ਬਾਕੀ ਬਾਈ ਹੋਰਾਂ ਨੇ ਮਿਣੀ ਤਾਂ ਹੈ ਨਹੀਂ, ਅੰਦਾਜ਼ੇ ਜਿਹੇ ਨਾਲ ਦੱਸੀ ਆ। ਤੇ ਰਾਜੂ ਘੋੜੇ ਦਾ ਬੱਚਾ ਮੇਰੇ ਵੀਰ ਭਰਾਵੋ, ਛਿਆਹਠ ਇੰਚ ਹਾਈਟ ਹੈ ਘੋੜੇ ਦੀ। ਘੋੜੇ ਦੀ ਫੋਟੋ ਅੱਗੇ ਵੀਡੀਓ 'ਚ ਦੇਖ ਲਿਓ। ਤੇ ਜੈਡ ਬਲੈਕ ਮਾਂ ਇਹਦੀ, ਤੇ ਸੱਠ ਇੰਚ ਹਾਈਟ ਹੈ ਇਹਦੀ ਮਾਂ ਦੀ। ਤੇ ਬਾਲ ਭੌਰੀਆਂ ਦਾ ਬਛੇਰਾ ਸਾਫ਼ ਹੈ ਜੀ, ਤੇ ਪਹਿਲੇ ਸੂਏ ਦਾ ਬੱਚਾ ਹੈਗਾ। ਤੇ ਬਾਈ ਹੋਰਿਆਂ ਦਾ ਏਰੀਆ ਹੈਗਾ ਜੀ ਕੋਟਕਪੂਰਾ, ਤੇ ਨੰਬਰ ਮਾਲਕ ਵੀਰਾਂ ਦਾ ਸਕਰੀਨ ਤੇ ਸ਼ੋਅ ਕੀਤਾ ਹੋਇਆ ਜੀ ਅਠੱਤਰ ਅੱਠ ਅਠਾਸੀ ਤੇ ਚੁਹੱਤਰ ਦੋ ਸੌ, ਤੇ ਗੱਲਬਾਤ ਕਰ ਲਿਓ। ਜਿੰਨੀ ਕੁ ਡਿਟੇਲ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਸੀ, ਤੁਹਾਡੇ ਨਾਲ ਸਾਂਝੀ ਕਰਤੀ। ਤੇ ਰੇਟ ਬਾਈ ਹੋਰੇ ਫੋਨ ਤੇ ਦੱਸਣਗੇ, ਤੇ ਗੱਲਬਾਤ ਕਰ ਲਿਓ। ਤੇ ਜੇ ਤੁਸੀਂ ਆਪਣੇ ਚੈਨਲ ਤੇ ਵੀਡੀਓ ਕਰਵਾਉਣਾ ਚਾਹੁੰਦੇ ਹੋ ਤਾਂ ਅੱਸੀ ਪੰਜ ਅੜਤਾਲੀ ਵੀਹ ਤਿੰਨ ਸੌ ਚਾਲੀ ਵਾਲੇ ਨੰਬਰ ਤੇ WhatsApp ਤੇ ਫੋਟੋਆਂ ਵੀਡੀਓ ਭੇਜ ਕੇ ਵੀਡੀਓ ਕਰਵਾ ਸਕਦੇ ਹੋ। ਮਿਲਦੇ ਆ ਮੇਰੇ ਵੀਰ ਭਰਾਵੋ ਕੋਈ ਆਪਾਂ ਹੋਰ ਨਵੀਂ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਧੰਨਵਾਦ ਜੀ।